ਕਵਰ ਸਟੋਰੀ ਤੇ ਅਸੀਂ ਗੱਲ ਕਰਾਂਗੇ ਜੀ 20 ਸਮਿਟ ਦੀ ਜਿਹੜੀ ਕਿ ਬ੍ਰਾਜ਼ੀਲ ਦੇ ਸ਼ਹਿਰ ਰਿਓ ਦੇ ਜਨੇਰੀਓ ਵਿੱਚ ਮੁਕੰਮਲ ਹੋਈ ਹੈ ਬ੍ਰਾਜ਼ੀਲ ਦੇ ਸ਼ਹਿਰ ਰਿਓ ਦੇ ਜਨੇਰੀਓ ਵਿੱਚ 19ਵੀਂ ਜੀ 20 ਸਮਿਟ ਦੁਨੀਆ ਵਿੱਚ ਭੁੱਖਮਰੀ ਔਰ ਗਰੀਬੀ ਨੂੰ ਖਤਮ ਕਰਨ ਬਦਲੇ ਹੋਏ ਪਰਵਰਤਨ ਨੂੰ ਸਾਂਝ ਸੰਭਾਲ એનર્ਜੀ ਟਰਾਂਜ਼ੈਕਸ਼ਨ ਔਰ ਹੋਰ ਮੁੱਦਿਆਂ ਦੇ ਉੱਤੇ ਕੰਮ ਕਰਨ ਦੇ ਵਾਅਦੇ ਦੇ ਨਾਲ ਇੱਕ ਜੁਆਇੰਟ ਡਿਕਲੇਰੇਸ਼ਨ ਦੀ ਕੋਸ਼ਨਾ ਤੋਂ ਬਾਅਦ ਸਮਾਪਤ ਹੋ ਗਈ G20 ਸਮਿਟ 18 ਤੇ 19 ਨਵੰਬਰ ਨੂੰ ਬ੍ਰਾਜ਼ੀਲ ਦੇ ਸ਼ਹਿਰ ਰਿਓ ਦੇ ਜਨੈਰੀਓ ਵਿੱਚ ਹੋਈ ਜਿਦੇ ਵਿੱਚ ਦੁਨੀਆ ਭਰ ਦੇ ਦਿੱਗਜ ਨੇਤਾਵਾਂ ਨੇ ਭਾਗ ਲਿਆ ਪਿਛਲੇ ਸਾਲ ਇਹ ਸਮਿਟ 파ਰਤ ਵਿੱਚ ਹੋਈ ਸੀ ਔਰ ਅਗਲੀ G20 ਸਮਿਟ ਕੋ ਸਾਊਥ ਅਫਰੀਕਾ ਵਿੱਚ ਹੋਏਗੀ ਹਾਲਾਂਕਿ G20 ਦੇ ਗਠਨ ਤੋਂ ਪਹਿਲਾਂ ਦੁਨੀਆ ਵਿੱਚ ਹੋਰ ਵੀ ਸੰਸਥਾਵਾਂ ਸਨ ਲੇਕਿਨ ਦੁਨੀਆ ਨੂੰ ਆਰਥਿਕ ਤੰਗੀ ਤੋਂ ਬਾਹਰ ਕੱਢਣ ਵਾਸਤੇ 2008 ਵਿੱਚ G20 ਸਮੂਹ ਦਾ ਗਠਨ ਕੀਤਾ ਗਿਆ ਕਿਸਨ G20 ਦੇ ਮੁੱਦੇ ਔਰ G20 ਆਪਣੇ ਇਸ ਮੰਤਵ ਨੂੰ ਕੀ ਹੁਣ ਤੱਕ ਪੂਰਾ ਕਰ ਪਾਈ ਹੈ ਇਸ ਬਾਰੇ ਅਸੀਂ ਐਕਸਪਰਟਸ ਨਾਲ ਗੱਲ ਕੀਤੀ G20 ਦਾ ਜਿਹੜਾ ਕਨਸੈਪਟ ਹੈ ਜੇ ਅਸੀਂ ਥੋੜਾ ਜਿਹਾ ਪਿੱਛੇ ਜਾਈਏ ਤੇ ਬੇਸਿਕਲੀ ਸਿਗਾ ਕਿ ਜਿਸ ਤਰੀਕੇ ਨਾਲ ਇੰਟਰਨੈਸ਼ਨਲ ਇਕਨੋਮਿਕ ਆਰਡਰ ਅਨਫੋਲਡ ਹੋ ਰਿਹਾ ਸੀਗਾ ਇਹਦੇ ਵਿੱਚ ਡਿਵੈਲਪਡ ਕੰਟਰੀ ਜਿਹੜੇ ਅੱਜ ਤੱਕ ਇੰਟਰਨੈਸ਼ਨਲ ਇਕਨੋਮਿਕ ਆਰਡਰ ਵਿੱਚ ਜਿਨ੍ਹਾਂ ਦਾ ਅਪਰ ਹੈਂਡ ਰਿਹਾ ਹੈ ਉਹ G7 ਕੰਟਰੀਸ ਹਨ ਡਿਵੈਲਪਡ ਵਰਲਡ ਇੰਡਸਟ੍ਰਾਈਜ਼ਡ ਵਰਲਡ led by us canada germany france uk and so forth uh, seven member nations including japan also right unna nu lagda siga ki jis tarike nal hun eh ho reha hai vaddi hui ubardi hui jehdi arthvyavasthawan haigiyan specially third world countries de pal unna da ishara hai ga te already uh, g7 de naal naal parallel to g7 ik uh, eda ta hi arrangement already exist karda siga jenu asi keh sakde ha gi20 da, si si da pichhokad राइट ओ सिगा जी 15 कंट्रीज राइट तो जी 15 कंट्रीज जेडे सन ओ सिगे लीडिंग डेवलपिंग कंट्रीज ऑफ द वर्ल्ड सो हाउ टू हैव एन अमलगमेशन ऑफ जी 7 नेशंस एज वेल एज जी 15 अ न्यू आइडिया गॉट कार्वड आउट व्हाट यू राइटली सेड जेडे तुसी हुने जिक्र कर रहे से ये 2008 विच राइट ओ इनन दोआ नु मिला के एक नवे संस्था नु अंजाम ਦਿੱਤਾ ਗਿਆ ਜਿਹਦਾ ਨਾਮ ਪਿਆ ਗਰਪ ਆਫ 20 ਦੇਵਲਪਡ ਵਰਲਡ ਨੂੰ ਲੱਗਦਾ ਸੀਗਾ ਕਿ ਡਿਵੈਲਪਿੰਗ ਬੋਲਡ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ ਹੈਗੇ ਤੇ ਜਦੋਂ ਮੈਂ ਜੀ15 ਦੇ ਲੀਡਿੰਗ ਕੰਟਰੀਜ਼ ਦੀ ਗੱਲ ਕਰਾਂ ਉਹਦੇ ਵਿੱਚ ਇੰਡੀਆ ਹੈ ਇਜੀਪਟ ਹੈ ਇੰਡੋਨੇਸ਼ੀਆ ਹੈ ਸਾਊਦੀ ਅਰੇਬੀਆ ਹੈ ਇਦਾਂ ਦੇ ਲਾਟਿਨ ਅਮਰੀਕਨ ਕੰਟਰੀਜ਼ ਹੈਗੇ ਬ੍ਰਾਜ਼ੀਲ ਐਂਡ ਆਦਰਸ ਇਜ਼ਨਟ ਇਟ ਰਾਈਟ ਸੋ ਸਾਰਿਆਂ ਨੂੰ ਔਨ ਬੋਰਡ ਕਿਦਾਂ ਕੀਤਾ ਜਾਵੇ and you had a, this beginning of a new chapter that is G20 G20 समिट ਦਾ ਮੁੱਖ ਮੁੱਦਾ ਦੁਨੀਆ ਦੇ ਦੇ ਮਲਕਾਂ ਨੂੰ ਮੁਕਤ ਵਿਪਾਰ ਦੇ ਤਹਿਤ ਨਜ਼ਦੀਕ ਲਿਆਉਣਾ ਤੇ ਉਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤੀ ਦੇਣਾ ਵੀ ਹੈ ਹਾਲਾਂਕਿ G20 ਦੇ ਵਿੱਚ ਕਈ ਡਿਵੈਲਪਡ ਮਲਕ ਵੀ ਨੇ ਜਿਹੜੇ ਕਿ ਦੁਨੀਆ ਦੇ ਜ਼ਿਆਦਾਤਰ ਅਰਥ ਵਿਵਸਥਾ ਨੂੰ ਕਾਬੂ ਚ ਰੱਖਦੇ ਹਨ G20 ਇਹਨਾਂ ਵੱਡੇ ਮਲਕਾਂ ਤੋਂ ਕੀ ਫਾਇਦਾ ਲੈ ਪਾਈ ਹੈ 1993 95 ਇੱਕ ਬੜੀ ਵੱਡੀ ਡਿਵੈਲਪਮੈਂਟ ਹੋਈ ਹੈ ਆਰਥਿਕ ਗੱਲਾਂ ਨੂੰ ਲੈ ਕੇ ਉਹ ਆਰਥਿਕ ਗੱਲਾਂ ਹਨ ਵਿਸ਼ਵ ਵਪਾਰ ਸੰਗਠਨ ਮੁਕਤ ਵਪਾਰ ਰਾਈਟ ਸੋ ਇੱਕ ਪਾਸੇ ਤੇ ਜਿਹੜਾ ਜੀਓਪੋਲਿਟੀਕਲ ਸਿਸਟਮ ਹੈਗਾ ਉਹਦੇ ਵਿੱਚ ਇੱਕ ਪ੍ਰਕਾਰ ਦਾ ਠਹਿਰਾਓ ਆ ਰਿਹਾ ਹੈ ਸੋਵੀਅਤ ਸੰਘ ਦੇ ਵਿਖਰਾਓ ਕਰਕੇ ਪਰ ਦੂਜੇ ਪਾਸੇ ਅਮਰੀਕਾ ਦੀ ਜਿਹੜੀ ਦਾ ਵਰਚਸਵ ਹੈਗਾ ਉਹ ਆਰਥਿਕ ਤੌਰ ਤੇ ਵੀ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਿਹਾ ਹੈ ਰਾਈਟ ਜਿਹਨੂੰ ਸੀ ਕਹਿੰਦੇ ਸੀਗੇ ਵੈਸ਼ਵੀਕਰਨ ਦਾ ਦੌਰ ਨਵ ਉਦਾਰਵਾਦ ਦਾ ਦੌਰ ਉਦੇ ਵਿੱਚ WTO ਯੂਰੋਪੀਅਨ ਯੂਨੀਅਨ ਦਾ ਗਠਨ 9597 ਦੇ ਨੇੜੇ ਜਾ ਕੇ ਅਸੀਂ ਦੇਖ ਰਹੇ ਹਾਂ ਮੈਸਟਿਕ TTV ਕੰਪਲੀਟ ਹੋ ਰਹੀ ਹੈ ਤੇ ਇੱਕ ਨਵਾਂ ਦੌਰ ਸ਼ੁਰੂ ਹੋ ਰਿਹਾ ਹੈ ਰਾਈਟ ਉਹਦੇ ਵਿੱਚ ਇਹ इमਰਜਿੰਗ ਇਕਨੋਮੀਆਂਜ਼ इमਰਜਿੰਗ ਇਕਨੋਮੀਆਂਜ਼ ਜਿਹੜੇ ਨੇਸ਼ਨਸ ਅੱਗੇ ਜਾ ਕੇ ਇੰਸਟੀਚੂਲਾਈਜ਼ ਹੋ ਰਹੇ ਰਾਈਟ ਜਨ ਉਸੇ ਕਹਿ ਰਹੇ ਹਨ BRICS BRICS ਗਰੁੱਪ ਆਫ ਨੇਸ਼ਨਸ ਰਾਈਟ ਸੋ ਇਹ ਸਾਰੇ ਆਨ ਬੋਰਡ ਕਿਦਾਂ ਹੋਣ ਜਾਂ ਤੁਸੀਂ ਦੇਖ ਰਹੇ ਬ੍ਰਿਕਸ ਵਿੱਚ ਵੀ ਆ ਜਿਹੜੀ ਦੋ ਸਾਡੀ ਵੱਡੇ ਮੁਲਕ ਹੈਗੇ ਪੜੋਸੀ ਮੁਲਕ ਹੈਗੇ ਗੁਆਂਢੀ ਮੁਲਕ ਹੈਗੇ ਭਾਰਤ ਤੇ ਚੀਨ राइट ਇਹਨਾਂ ਦੋਆਂ ਦੀ ਕਾਫੀ ਅਹਿਮ ਭੂਮਿਕਾ ਹੈਗੀ ਇਹਨਾਂ ਸਾਰੇ ਇਸ ਚੀਜ਼ਾਂ ਦਾ ਭਾਰਤ ਜੀ 20 ਤੋਂ ਪਹਿਲਾਂ ਵੀ ਕਈ ਵੱਡੀ ਸੰਸਥਾਵਾਂ ਦਾ ਮੈਂਬਰ ਰਿਹਾ ਹੈ ਲੇਕਿਨ ਜੀ 20 ਵਿੱਚ ਭਾਰਤ ਦੀ ਅਹਿਮੀਅਤ ਕੀ ਹੈ ਇਹਦੇ ਇਲਾਵਾ ਪਿਛਲੀ ਜੀ 20 ਸਮਿਟਸ ਵਿੱਚ ਰਸ਼ੀਆ ਯੂਕਰੇਨ ਵਾਰ ਦਾ ਅਸਰ ਦੇਖ ਨੂੰ ਮਿਲਿਆ ਸੀਗਾ ਦੁਨੀਆ ਭਰ ਦੇ ਮੁਲਕ ਚਾਹੁੰਦੇ ਹਨ ਕਿ ਇਹ ਲੜਾਈ ਜਲਦ ਤੋਂ ਜਲਦ ਖਤਮ ਹੋਵੇ ਕੁਝ ਮੀਡੀਆ ਰਿਪੋਰਟਸ ਇਹ ਵੀ ਸਜੈਸਟ ਕਰ ਰਹੀਆਂ ਹਨ ਕਿ ਭਾਰਤ ਦੇ ਰਸ਼ੀਆ ਦੇ ਨਾਲ ਸਟਰੋਂਗ ਰਿਲੇਸ਼ਨ ਦੇ ਚੱਲਦੇ ਹੋਏ ਦੁਨੀਆ ਦੇ ਕਈ ਮੁਲਕ ਭਾਰਤ ਵੱਲ ਵੇਖ ਰਹੇ ਹਨ ਔਰ ਸਮਝ ਰਹੇ ਹਨ ਕਿ ਭਾਰਤ ਇਸ ਯੁੱਧ ਨੂੰ ਖਤਮ ਕਰਾਉਣ ਲਈ ਆਪਣੀ ਭੂਮਿਕਾ ਅਦਾ ਕਰ ਸਕਦਾ ਹੈ ਭਾਰਤ ਦੀ ਭੂਮਿਕਾ ਵਿਸ਼ਵਕ ਪੱਧਰ ਤੇ ਬਹੁਤ ਵਧੀ ਹੋਈ ਹੈ ਉਹਦਾ ਇੱਕ ਮਿਸਾਲ ਮੈਂ ਦੱਸ ਰਿਹਾ ਕਿ ਵਿਸ਼ਵਕ ਪੱਧਰ ਤੇ ਅਜ ਦੀ ਡੇਟ ਵਿੱਚ ਘੱਟ ਮੁਲਕ ਹੈਗੇ ਘੱਟ ਲੀਡਰਸ ਹੈਗੇ ਜਿਹੜੇ ਕਿ ਰਸ਼ੀਅਨ ਪ੍ਰਤੀਨਿਧੀਆਂ ਨਾਲ ਵੀ ਗੱਲ ਕਰ ਲੈਣ ਯੂਕਰੇਨੀਅਨ ਪ੍ਰਤੀਨਿਧੀ ਨਾਲ ਵੀ ਗੱਲ ਕਰ ਲੈਣ ਜਿਹੜੇ ਇਜ਼ਰਾਈਲ ਦੇ ਪ੍ਰਤੀਨਿਧੀਆਂ ਨਾਲ ਵੀ ਗੱਲ ਕਰ ਲੈਣ ਜਿਹੜੇ ਗਾਜ਼ਾ ਹਮਾਸ ਹਿਜ਼ਬੁੱਲਾਹ ਦੇ ਵੀ ਪ੍ਰਤੀਨਿਧੀ ਨਾਲ ਗੱਲ ਕਰ ਲੈਣ ਇਹ ਭਾਰਤ ਦੀ ਖੁਸ਼ਕਿਸਮਤੀ ਕਹੀ ਜਾਏਗੀ ਡਿਪਲੋਮੇਸੀ ਦੀ ਸਪਸ਼ਟ ਜਿੱਤ ਕਹੀ ਜਾਏਗੀ ਕਿ ਸਾਡੀ ਲੀਡਰਸ਼ਿਪ ਇਦਾਂ ਦੀ ਹੈਗੀ ਆ ਵਿਸ਼ਵ ਦੇ ਬਾਕੀ ਮੁਲਕਾਂ ਨੂੰ ਭਾਰਤ ਦੇ ਕੈਲੀਬਰ ਵਿੱਚ ਕੈਪੇਬਿਲਿਟੀ ਵਿੱਚ ਇਹਨਾਂ ਵਿਸ਼ਵਾਸ ਹੈਗਾ ਅਸ ਦੀ ਡੇਟ ਵਿੱਚ ਰਾਈਟ ਹਾਂ ਭਾਰਤ ਕਿਸ ਹੱਦ ਤੱਕ ਇਸ ਮਨਸੂਬੇ ਵਿੱਚ ਕਾਮਯਾਬ ਹੋਇਆ ਯੁੱਧ ਹਲੇ ਵੀ ਔਨ ਹੈਗਾ ਪਰ ਸਾਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਵਿੱਚ ਕਾਫੀ ਠੋਸ ਪਹਿਲ ਹੋ ਰਹੀ ਹੈ ਦੁਬਾਰਾ ਮੇਰਾ ਇਸ਼ਾਰਾ ਹੈਗਾ ਕਿ ਜਿਹੜੇ ਉਹਨੇ ਅਮਰੀਕਾ ਵਿੱਚ ਚੋਣ ਮੁਕੰਮਲ ਹੋਏ ਜੇ ਇੱਕ ਨਵੇਂ ਰਾਸ਼ਟਰਪਤੀ ਦਾ ਨਾਮ ਉੱਥੇ ਸਾਹਮਣੇ ਆ ਚੁੱਕਿਆ ਜਿਨ੍ਹਾਂ ਨੂੰ ਸੀ ਪ੍ਰੈਜ਼ੀਡੈਂਟ ਡਿਜ਼ਿਗਨੇਟ ਕਹਿੰਦੇ ਮਿਸਟਰ ਡੋਨਾਲਡ ਟਰੰਪ ਰਾਈਟ ਲੱਗ ਰਿਹਾ ਹੈ ਕਿ ਸ਼ਾਇਦ ਉਨ੍ਹਾਂ ਦੇ ਕੁਝ 1 ਟੂ 1 ਰਸ਼ੀਅਨ ਲੀਡਰਸ਼ਿਪ ਨਾਲ ਗੱਲਬਾਤ ਹੋ ਰਹੀ ਹੈ ਭਾਰਤ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟ ਰਿਹਾ ਸਾਡੇ ਵਾਸਤੇ ਬਹੁਤ ਵਧੀਆ ਗੱਲ ਹੈ ਕਿ ਇਹਦਾ ਜਿਹੜਾ ਗਲੋਬਲ ਫੂਟਪ੍ਰਿੰਟ ਹੈਗਾ ਕਾਫੀ ਜ਼ਿਆਦਾ ਐਕਸਪੈਂਡਡ ਹੋਇਆ ਹਾਲਾਂਕਿ ਜੀ20 ਦਾ ਗਠਨ ਦੁਨੀਆ ਵਿੱਚ ਵੱਧ ਰਹੀ ਆਰਥਿਕ ਤੰਗੀ ਨੂੰ ਖਤਮ ਕਰਨਾ ਮੁੱਖ ਮੁੱਦਾ ਸੀ। ਔਰ 19ਵੀਂ ਸਮਿਟ ਤੋਂ ਬਾਅਦ ਉਹਨਾਂ ਮੁੱਦਿਆਂ ਦੇ ਉੱਤੇ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਨਜ਼ਰ ਆ ਰਿਹਾ। ਹਾਲਾਂਕਿ ਨਵੇਂ ਮੁੱਦੇ ਜ਼ਰੂਰ ਜੁੜ ਗਏ ਨੇ ਜਿਦੇ ਵਿੱਚ ਸਾਈਬਰ ਸਿਕਿਉਰਿਟੀ ਹੈ, ਸਾਈਬਰ ਕ੍ਰਾਈਮ ਹੈ, ਕਲਾਈਮੇਟ ਚੇਂਜ ਹੈ ਜਿਸ ਨਾਲ ਜਨ ਜੀਵਨ ਤੇ ਸਿੱਧਾ ਅਸਰ ਪੈ ਰਿਹਾ ਹੈ। ਕੀ ਕਾਰਨ ਹੈ ਕਿ ਵੱਡੇ ਮੁਲਕ ਜਿਨ੍ਹਾਂ ਦੀ ਜੀ20 ਵਿੱਚ ਸਮੂਲੀਅਤ ਵੀ ਹੈ ਉਹਦੇ باوجود ਵੀ जी7 ਦੇ ਗਠਵੰਦਨ ਵਰਗੇ ਦੇਸ਼ਾਂ ਵੱਲ ਵੇਖਿਆ ਜਾ ਰਿਹਾ ਹੈ ਕਿ ਅਸੀਂ ਟੋਟਲੀ ਜੀ7 ਕੰਟਰੀਜ਼ ਦੀ ਭੂਮਿਕਾ ਨੂੰ ਖਤਮ ਨਹੀਂ ਕਰ ਸਕਦੇ ਰੂਲ ਆਊਟ ਨਹੀਂ ਕਰ ਸਕਦੇ ਉਹਦਾ ਰੀਜ਼ਨ ਹੈਗਾ ਕਿ ਇਹਨਾਂ ਦੇ ਇਕਨੋਮਿਕ ਸਟੇਟਸ ਵਿੱਚ ਤੇ ਸਾਡੇ ਇਕਨੋਮਿਕ ਸਟੇਟਸ ਵਿੱਚ ਕਾਫੀ ਜ਼ਿਆਦਾ ਫਰਕ ਹੈ ਇਹ ਗੈਪ ਹਲੇ ਬਹੁਤ ਜ਼ਿਆਦਾ ਇੰਨੀ ਜਲਦੀ ਇਹ ਨਹੀਂ ਹੋ ਰਿਹਾ ਇਹਦੇ ਵਿੱਚ ਸਮੇਂ ਦੀ ਘਾਟ ਹੋਏਗੀ ਜਿਹਦੇ ਕਰਕੇ ਮੈਂ ਸਾਰੀ ਗੱਲਬਾਤ ਨਹੀਂ ਕਰ ਸਕਦਾ ਫਾਰ ਸਿੰਪਲ ਰੀਜ਼ਨ ਕਿ ਜੇ ਇੰਡੀਆ ਅਸੀਂ ਪੰਜਵੀਂ ਵੱਡੀ ਆਰਥਿਕ ਵਿਵਸਥਾ ਤੋਂ ਹੋ ਕੇ ਜੇ ਤੀਜੀ ਵੀ ਹੋ ਜਾਂਦੇ ਆ ਪਰ ਪਰ ਕੈਪੀਟਲ ਇਨਕਮ ਦੇ ਪੁਆਇੰਟ ਆਫ View ਨਾਲ ਅਸੀਂ ਉਹਨਾਂ ਵਿਕਸਿਤ G7 ਕੰਟਰੀਜ਼ ਦੇ ਲੋਕਾਂ ਤੋਂ ਉਸ ਮੁਲਕ ਤੋਂ ਬਹੁਤ ਪਿੱਛੇ ਰਹਿ ਜਾਵਾਂਗੇ ਇਨ ਟਰਮਸ ਆਫ ਲਿਵਿੰਗ ਸਟੈਂਡਰਡਸ ਐਂਡ ਆਲ ਸੋ ਇਹ ਬਹੁਤ ਸਹੀ ਮਾਪਦੰਡ ਨਹੀਂ ਹੋਏਗਾ ਕਿ ਅਸੀਂ ਤੀਜੀ ਵਿਸ਼ਵਵਿਵਸਥਾ ਬਣ ਕੇ ਆਰਥਿਕ ਵੱਸ ਵਿਸ਼ਵਵਿਵਸਥਾ ਬਣ ਕੇ ਅਸੀਂ ਕਹੀਏ ਕਿ ਉਹਨਾਂ ਦੇ ਨਾਲ ਸਾਡਾ ਗੈਪ ਖਤਮ ਹੋ ਗਿਆ ਨੋ ਸੇਮ ਗੱਲ ਚੀਨ ਦੇ ਨਾਲ ਵੀ ਰਹੇਗੀ ਇਨ ਟਰਮਸ ਆਫ ਪਰ ਕੈਪੀਟਲ ਇਨਕਮ ਚੀਨ ਦੇ ਐਵਰੇਜ ਪਰ ਪਰਸਨ ਤੇ ਡਿਵੈਲਪਡ ਕੰਟਰੀਜ਼ ਦੇ ਪਰ ਪਰਸਨ ਜਿਹੜਾ ਇਨਕਮ ਗੈਪ ਹੈਗਾ ਉਹ ਕਾਫੀ ਜ਼ਿਆਦਾ ਗੈਪ ਹੈ ਦੇਸਪਾਈਟ ਦਾ ਫੈਕਟ ਕਿ ਚੀਨ ਹੋ ਸਕਦਾ ਕਿ ਅਨੋਲੇ ਸਮੇਂ ਵਿੱਚ ਨੰਬਰ 1 ਵਰਲਡ ਦੀ ਜੀਡੀਪੀ ਬਣ ਜਾਵੇ ਅਮਰੀਕਾ ਨੂੰ ਵੀ ਪਿੱਛੇ ਛੱਡ ਦੇਵੇ ਪਰ ਆ ਚੀਜ਼ ਨਹੀਂ ਹੋਏਗੀ ਆ ਚੀਜ਼ ਨਹੀਂ ਹੋਏਗੀ ਰਾਈਟ ਸੋ ਉਸ ਤਰੀਕੇ ਨਾਲ ਜੀ7 ਕੰਟਰੀਜ਼ ਦੀ ਭੂਮਿਕਾ ਬਣੀ ਰਹੇਗੀ ਤੇ ਜਿਹੜੇ ਦੌਰ ਵਿੱਚ ਅਸੀਂ ਹੈਗੇ ਇਹ ਗਲੋਬਲਾਈਜੇਸ਼ਨ ਦਾ ਵੀ ਦੌਰ ਹੈ ਨਾ ਉਦਾਰਵਾਦ ਦਾ ਵੀ ਦੌਰ ਹੈ ਇੰਟਰਡਿਪੈਂਡੈਂਸ ਦਾ ਵੀ ਦੌਰ ਹੈ ਰਾਈਟ ਹਾਂ ਫਿਰ ਮੁਸ਼ਕਿਲਾਂ ਕਿੱਥੇ ਹੈਗੇ ਮੁਸ਼ਕਿਲਾਂ ਹੈਗੇ ਕਿ थर्ड वर्ल्ड कंट्रीज दी पार्टिसिपेशन इन अ विषयते उत्ते किदां ਵਧਾਈ ਜਾਵੇ ਉਹਦਾ ਇੱਕ ਹੱਲ ਹੈਗਾ ਕਿ ਜਿਹੜੇ ਐਗਜ਼ਿਸਟਿੰਗ ਮਲਟੀलैਟਰਲ ਫਾਈਨੈਂਸ਼ੀਅਲ ਇੰਸਟੀਚਿਊਸ਼ਨਸ ਹੈਗੇ ਜਿਹੜੇ ਐਗਜ਼ਿਸਟਿੰਗ ਮਲਟੀलैਟਰਲ ਔਰ ਅੰਤਰਰਾਸ਼ਟਰੀ ਸੰਗਠਨ ਹੈਗੇ ਰਾਈਟ ਉਹਨਾਂ ਦਾ ਡੈਮੋਕਰਟਾਈਜੇਸ਼ਨ ਹੋਵੇ ਰਾਈਟ ਯੈਸ ਉਦੇ ਵਿੱਚ ਆ ਜਿਹੜੇ ਥਰਡ ਵਰਲਡ ਕੰਟਰੀਜ਼ ਹੈਗੇ ਜਿਨ੍ਹਾਂ ਦੀ ਸੇ ਵੌਇਸ ਘੱਟ ਹੈਗੀ ਉਹ ਵਧਾਉਣ ਦੀ ਲੋੜ ਹੈ ਉਹਨਾਂ ਦੀ ਭੂਮਿਕਾ ਨੂੰ ਵਧਾਉਣ ਦੀ ਲੋੜ ਹੈਗੀ ਯਾ ਇੱਕ ਥੋੜਾ ਜਿਹਾ ਜਿਹੜਾ ਅਸੀਂ ਦੇਖਿਆ ਸੀਗਾ ਲਾਕਡਾਊਨ ਦੇ ਦੌਰਾਨ ਜਿਹੜਾ ਕੋਵਿਡ-19 ਦਾ ਜਿਹੜਾ ਐਂਡੈਮਿਕ ਪੈਂਡੈਮਿਕ ਸੀਗਾ ਉਸ ਦੌਰਾਨ ਵੇਖਿਆ ਸੀਗਾ ਕਿ ਕੁਝ ਕੰਟਰੀਜ਼ ਨੇ ਆਪਣੇ ਪੋਜੀਸ਼ਨ ਨੂੰ ਜਿਹਨੂੰ ਅਸੀਂ ਕਹਿੰਦੇ ਗਲੋਬਲ ਸਪਲਾਈ ਚੇਨ ਪੋਜੀਸ਼ਨ ਨੂੰ ਮੋਨੋਪੋਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹ ਮੋਨੋਪੋਲਾਈਜ਼ੇਸ਼ਨ ਆਫ ਗਲੋਬਲ ਸਪਲਾਈ ਚੇਨ ਉਦੇ ਬਾਰੇ ਉਹਨੂੰ ਵੀ ਅਸੀਂ ਡੈਮੋਕਰਟਾਈਜ਼ ਕਰਨ ਦੀ ਲੋਟ ਸੀਗੀ اسپੈਸ਼ਲੀ ਇਹ ਸ਼ਰਾ ਮੇਰਾ ਹੈਗਾ ਕਿ ਚੀਨ ਇੱਕ ਜਿਸ ਤਰੀਕੇ ਨਾਲ ਪਿੱਛੇ ਉਭਰ ਕੇ ਆਇਆ ਹੈ ਰਾਈਟ ਉਹਨੂੰ ਵਰਲਡ ਦੀ ਫੈਕਟਰੀ ਮੰਡਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਉਹਨੇ ਗਲੋਬਲ ਸਪਲਾਈ ਚੇਨ ਨੂੰ ਮੋਨੋਪੋਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਕਰਕੇ ਕੁਝ ਦੂਜੇ ਅਰਥਵਿਵਸਥਾਵਾਂ ਨੂੰ ਖਾਸ ਕਰ ਭਾਰਤ ਵਰਗੇ ਉਭਰਦੀਆਂ ਅਰਥਵਿਵਸਥਾਵਾਂ ਨੂੰ ਨੁਕਸਾਨ ਹੋ ਰਿਹਾ ਸੀ ਦੁਨੀਆ ਵਿੱਚ 200 ਦੇ ਕਰੀਬ ਮਲਕ ਹਨ ਜਿਨ੍ਹਾਂ ਦੇ ਆਪਣੇ ਬਾਰਡਰ ਹਨ ਲੇਕਿਨ ਬਹੁਤ ਸਾਰੇ ਮੁੱਦਿਆਂ ਤੇ ਇੱਕ ਜੁਟਤਾ ਦਿਖਾਉਣ ਲਈ ਜੀ20 ਵਰਗੇ ਗਠਬੰਧਨ ਬੰਦੇ ਹਨ ਔਰ ਭਵਿੱਖ ਦੀ ਰਣਨੀਤੀ ਤਿਆਰ ਕਰਦੇ ਹਨ ਇਹਨਾਂ ਸਮਿਟ ਵਿੱਚ ਦੁਨੀਆ ਦੇ ਵੱਡੇ ਲੀਡਰਸ ਇੱਕ ਦੂਜੇ ਮੁਲਕਾਂ ਦੇ ਨਾਲ ਇਹਨਾਂ ਸਮਿਟਸ ਦੇ ਦੌਰਾਨ ਹੀ ਇੱਕ ਸਾਈਡਲਾਈਨ ਤੇ ਬੈਠਕਾਂ ਵੀ ਕਰਦੇ ਹਨ ਮੈਂ ਇਹਦੇ ਵਿੱਚ ਤੋਂ ਜ਼ਰੂਰ ਦੱਸਣਾ ਚਾਹਵਾਂਗਾ ਕੀ ਕੰਟਰੀਜ਼ ਦੀ ਜਿਹੜੀ ਇੰਟਰੈਕਸ਼ਨ ਦੀ ਪ੍ਰਕਿਰਿਆ ਹੈਗੀ ਅੱਜ ਦੀ ਡੇਟ 'ਤੇ ਜਿਹੜੀਆਂ ਦੀ ਕੰਟਰੀਜ਼ ਦੀ ਇੱਕ ਦੂਜੇ ਨਾਲ ਇੰਟਰੈਕਸ਼ਨਸ ਹੋ ਰਹੀਆਂ ਹਨ ਡਿਫਰੈਂਟ ਫੋਰਮਸ ਆਰ देयर ਰਾਈਟ ਅਸੀਂ ਐਜ਼ ਐਕੈਡਮਿਸ਼ਨਸ ਇਨ ਆਨੋ ਅਸੀਂ ਕਈ ਦਫਾ ਕਹਿੰਨੇ ਆ ਬਾਈਲੈਟਰਲ ਹੈਗੀ ਜਿੱਥੇ 1 ਟੂ 1 ਟਾਕ ਹੋ ਰਿਹਾ ਹੈ ਮਲਟੀਲੈਟਰਲ ਹੋ ਰਿਹਾ ਹੈ ਪਲੂਰੀਲੈਟਰਲ ਹੋ ਰਿਹਾ ਹੈ ਟ੍ਰਾਈਲੈਟਰਲ ਹੋ ਰਿਹਾ ਹੈ ਕੁਆਡ ਇਨ ਇਟਸੈਲਫ ਕੁਆਡ੍ਰਿਲੈਟਰਲ ਹੋ ਰਿਹਾ ਹੈ ਕੁਝ ਕੁਝ ਏਜੰਸੀਜ਼ ਹੈਗੀਆਂ ਜਿਹੜਾ ਕਿ ਯੂਨੀਵਰਸਲ ਹੈਗੀ ਯੂਨਾਈਟਿਡ ਨੇਸ਼ਨਸ ਵਰਗੇ ਜਿਹੜੇ ਸਾਈਡ ਲਾਈਨਸ ਤੇ ਜਿਹੜੇ ਇਹਨਾਂ ਦੇ ਸਮਿਟਸ ਛੋਟੇ ਮੀਟਿੰਗਸ ਕਰਵਾਏ ਜਾਂਦੇ ਵੱਡੇ ਲੀਡਰਸ ਜਿਨ੍ਹਾਂ ਦੇ ਇਹਨਾਂ ਦੇ ਸ਼ਡਿਊਲਸ ਹੈਗੇ ਇੰਨਾ ਜ਼ਿਆਦਾ ਹੈਕਟਿਕ ਹੈ ਕਿ ਮੁਲਕ ਦੇ ਵੱਡੇ ਵੱਡੇ ਲੀਡਰਸ ਇੱਕ ਥਾਂ ਤੇ ਕਨਵਰਜ ਹੈਗੇ ਉਹ ਉਸ ਮੌਕੇ ਨੂੰ ਔਰ ਐਕਸਟਰਾ ਯੂਟਲਾਈਜ਼ ਕਰਦੇ ਹੈਗੇ ਸੋ ਅੱਜ ਕੱਲ ਇੱਕ ਨਵੀਂ ਗੱਲ ਕੁਝ ਸੁਣ ਰਿਹਾ ਸੀ ਇਨਫਾਰਮਲ ਸਮਿਟਸ ਫਾਰਮਲ ਦਾ ਮਤਲਬ ਹੋਗਾ ਜਿਹੜਾ ਸ਼ਡਿਊਲਡ ਹੈ ਇਜ਼ਨਟ ਇਟ ਤੇ ਸਮਿਟ ਦਾ ਮਤਲਬ ਹੋ ਗਿਆ ਕਿ ਹਾਈएस्ट ਲੈਵਲ ਤੇ ਮੀਟਿੰਗ ਆਈਦਰ ਹੈਡ ਆਫ ਦਾ ਸਟੇਟ ਔਰ ਹੈਡ ਆਫ ਦਾ ਗਵਰਨਮੈਂਟ ਪ੍ਰਾਈਮ ਮਿਨਿਸਟਰ অর ਪ੍ਰੈਜ਼ੀਡੈਂਟ ਨੋਟ ਲੈਸ ਦਨ 댓 ਇਜ਼ਨਟ ਇਟ ਸੋ ਜਿਹੜੇ ਤਰੀਕੇ ਹੈਗੇ ਤੇ ਟਾਈਮ ਕਨਸਟੈਂਟਸ ਹੈਗੇ ਆ ਜੈਟ ਲੈਗ ਦਾ ਜਿਹੜਾ ਕਨਸੈਪਟ ਹੈਗਾ ਇਜ਼ਨਟ ਇਟ ਇਹ ਸਾਰੀ ਚੀਜ਼ਾਂ ਨੂੰ ਉਹਦਾ ਜਿਆਦਾ ਫਾਇਦਾ ਉਠਾਉਂਦੇ ਹੋਏ ਲੀਡਰਸ ਨੂੰ ਕਿਹਾ ਜਾਂਦਾ ਹੈ ਕਿ ਇਹ ਵਧੀਆ ਹੋਏਗਾ ਕਿ ਅਸੀਂ ਆਪਣੀ ਜਿਹੜੀ ਗੱਲਬਾਤ ਔਰ ਅੱਗੇ ਵਧਾ ਸਕਦਾ ਹੈ ਕਿ ਜਿਹੜੇ ਦੇ ਬਾਰੇ ਤੁਸੀਂ ਇਸ਼ਾਰਾ ਕਰ ਰਹੇ ਜੀ ਜੀ 20 ਦੀ ਅਗਲੀ ਬੈਠਕ ਸਾਊਥ ਅਫਰੀਕਾ ਦੇ ਸ਼ਹਿਰ ਜੋਹਾਨਸਬਰਗ ਵਿੱਚ ਹੋਏਗੀ ਇਹਨਾਂ ਵੱਡੇ ਗਠਮੰਦਾਂ ਦੀ ਸਮਾਪਤੀ ਇੱਕ ਜੁਆਇੰਟ ਡਿਕਲੇਰੇਸ਼ਨ ਨਾਲ ਹੁੰਦੀ ਹੈ ਹਾਲਾਂਕਿ ਇਸ ਬੈਠਕ ਦੇ ਦੌਰਾਨ ਕੀਤੇ ਗਏ ਫੈਸਲਿਆਂ ਨੂੰ ਮੰਡਲ ਲਈ ਕੋਈ ਲੀਗਲ ਆਪਲੀਕੇਸ਼ਨ ਨਹੀਂ ਹੁੰਦੀ ਲੇਕਿਨ ਕੋਸ਼ਿਸ਼ ਹੁੰਦੀ ਹੈ ਕਿ ਸਾਂਝੇ ਬਿਆਨਾਂ ਤੇ ਆਮ ਸਹਿਮਤੀ ਬਣਾਈ ਜਾਵੇ ਔਰ ਇਹਦੀ ਜ਼ਿੰਮੇਵਾਰੀ ਜ਼ਿਆਦਾਤਰ ਉਹ ਦੇਸ਼ ਤੇ ਹੁੰਦੀ ਹੈ ਜਿਹਦੇ G20 ਦੀ ਉਸ ਬੈਠਕ ਨੂੰ ਪ੍ਰੈਜ਼ਾਈਡ ਕਰ ਰਿਹਾ ਹੁੰਦਾ ਹੈ ਰਸ਼ੀਆ ਯੂਕਰੇਨ ਵਾਰ ਨੂੰ ਠੱਲ ਪਾਣ ਲਈ ਦੁਨੀਆ ਭਰ ਦੇ ਮੁਲਕ ਕੋਸ਼ਿਸ਼ ਕਰ ਰਹੇ ਹਨ ਅਮਰੀਕਾ ਵਿੱਚ ਡੋਨਲਡ ਟਰੰਪ ਦੇ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਸੀ ਕਿ ਇਸ ਜੰਗ ਨੂੰ ਖਤਮ ਹੋਣ ਦੇ ਇਮਕਾਨ ਵੱਧ ਜਾਣਗੇ ਲੇਕਿਨ ਇਹ ਜੰਗ ਰੁਕਣ ਦੀ ਬਜਾਏ ਹੋਰ ਵੱਧੀ ਨਜ਼ਰ ਆ ਰਹੀ ਹੈ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਨੇ ਯੂਕਰੇਨ ਨੂੰ ਲੰਬੀ ਦੂਰੀ ਦੀ ਮਿਜ਼ਾਈਲਾਂ ਨੂੰ ਇਸਤੇਮਾਲ ਕਰਨ ਦੀ ਪਰਮਿਸ਼ਨ ਦੇ ਦਿੱਤੀ ਹੈ ਯੂਕਰੇਨ ਕੋ ਅਮਰੀਕਾ ਵੱਲੋਂ ਭੇਜੀਆਂ ਗਈਆਂ ਐਮਜ਼ਾਈਲਾਂ ਮੌਜੂਦ ਹਨ ਅਮਰੀਕੀ ਰਾਸ਼ਟਰਪਤੀ ਵੱਲੋਂ ਦਿੱਤੇ ਗਏ ਇਸ ਡਿਸੀਜਨ ਨੂੰ ਕਈ ਮੀਡੀਆ ਹਾਊਸ ਇਸ ਸਮਝਦੇ ਹਨ ਕਿ ਇਹਦੇ ਨਤੀਜੇ ਖਤਰਨਾਕ ਹੋ ਸਕਦੇ ਹਨ ਇਹਦੇ ਨਾਲ ਦੋਵਾਂ ਮੁਲਕਾਂ ਦੇ ਵਿੱਚ ਤਣਾਅ ਹੋਰ ਵਧੇਗਾ ਰਾਸ਼ਟਰਪਤੀ ਪੁਤਿਨ ਨੇ ਹਾਲੀ ਤਾ ਇਸ ਮਾਮਲੇ ਦੇ ਉੱਤੇ ਕੋਈ ਖਾਸ ਟਿੱਪਣੀ ਨਹੀਂ ਕੀਤੀ ਹੈ ਲੇਕਿਨ ਪੁਤਿਨ ਨੇ ਅਮਰੀਕਾ ਵੱਲੋਂ ਪਰਮਿਸ਼ਨ ਦਿੱਤੇ ਜਾਣ ਤੋਂ ਪਹਿਲਾਂ ਕਿਹਾ ਸੀ ਕਿ ਅਗਰ ਅਮਰੀਕਾ ਯੂਕਰੇਨ ਨੂੰ ਲੰਬੀ ਦੂਰੀ ਦੀ ਇਹਨਾਂ ਮਿਜ਼ਾਈਲਾਂ ਨੂੰ ਵਰਤਣ ਦੀ ਪਰਮਿਸ਼ਨ ਦੇਗਾ ਤੇ ਇਸ ਨੂੰ ਰਸ਼ੀਆ ਉਸ ਨੂੰ ਸਿੱਧੇ ਤੌਰ ਤੇ ਦਖਲਅੰਦਾਜ਼ੀ ਸਮਝੇਗਾ। ਵੈਸੇ ਤੇ ਅਮਰੀਕਾ ਵਿੱਚ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਜਨਵਰੀ ਵਿੱਚ ਆਪਣਾ ਅਹੁਦਾ ਸੰਭਾਲਣਗੇ। ਹੋ ਸਕਦਾ ਹੈ ਕਿ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਦਿੱਤੇ ਗਏ ਇਸ ਫੈਸਲੇ ਨੂੰ ਉਹ ਬਦਲ ਦੇਣ। ਲੇਕਿਨ ਫਿਲਹਾਲ ਲਈ ਇਸ ਜੰਗ ਨੂੰ ਰੋਕਣ ਦੀਆਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਵਿੱਚ ਇਸ ਡਿਸੀਜਨ ਨੇ ਚੱਲ ਰਹੀ ਜੰਗ ਵਿੱਚ ਜਿਵੇਂ ਅਗ ਵਿਚ ਕਿਉਂ ਪਾਉਣ ਦਾ ਕੰਮ ਕੀਤਾ ਹੈ ਉਹਨੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਜੰਗ ਦਾ ਅੰजाम ਕੀ ਹੋਏਗਾ ਭਾਰਤ ਅਤੇ ਫਿਲੀਪੀਨਸ ਨੇ ਆਪਣੇ ਡੈਮੋਕ੍ਰੈਟਿਕ ਰਿਲੇਸ਼ਨਸ ਦੇ 75 ਸਾਲ ਮਨਾਉਂਦੇ ਹੋਏ ਵਿਦੇਸ਼ ਮੰਤਰਾਲੇ ਨੇ ਇਸ ਮੌਕੇ ਦੀ ਯਾਦ ਵਿੱਚ ਇੱਕ ਵਿਸ਼ੇਸ਼ ਲੋਗੋ ਜਾਰੀ ਕੀਤਾ ਹੈ ਇਹ ਸੁੰਦਰ ਲੋਗੋ ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ. ਜੀ. ਸ਼ੰਕਰ ਅਤੇ ਐਮਬੈਸਡਰ ਜੋ ਸੇਲ ਇਗਨਾਸੀਓ ਵਲੋ ਰੀਲੀਜ਼ ਕੀਤਾ ਗਿਆ ਹੈ ਜਿਸ ਵਿੱਚ ਦੋਨਾਂ ਮੁਲਕਾਂ ਦੇ ਵਿਚਾਲੇ ਮਿਊਚੁਅਲ ਰਿਸਪੈਕਟ ਸਭਾਚਾਰਕ ਸੰਬੰਧ ਔਰ ਸ਼ੇਅਰਡ ਵੈਲਿਊ ਨੂੰ ਦਰਖਾਇਆ ਗਿਆ ਹੈ ਇਹ ਲੋਗੋ ਐਮਈ ਦੇ ਸਪੋਕਸਪਰਸਨ ਰਣਦੀਪ ਜੈਸਵਾਲ ਵੱਲੋਂ ਐਕਸ ਅਕਾਊਂਟ ਤੇ ਸਾਂਝਾ ਵੀ ਕੀਤਾ ਗਿਆ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਇਹ ਲੋਗੋ ਭਾਰਤ ਔਰ ਫਿਲੀਪੀਨਸ ਵਿਚਾਲੇ ਸਦੀਵੀ ਫਰੈਂਡਸ਼ਿਪ ਸਭਿਆਚਾਰ ਆਦਾਨ ਪ੍ਰਦਾਨ ਅਤੇ ਸ਼ੇਅਰਡ ਵੈਲਿਊ ਦਾ ਪ੍ਰਤੀਕ ਹੈ ਇਸ ਲੋਗੋ ਦੇ ਡਿਜ਼ਾਈਨ ਵਿੱਚ ਭਾਰਤੀ ਅਤੇ ਫਿਲੀਪੀਨਸ ਪ੍ਰਤੀਕਾਂ ਦਾ ਸਾਂਝਾ ਮੇਲ ਹੈ ਜੋ 75 ਸਾਲ ਦੀ ਸਫਾਰਤੀ ਸਬੰਧਾਂ ਦੁਆਰਾ ਪੈਦਾ ਕੀਤੇ ਗਏ ਆਪਸੀ ਰਿਸਪੈਕਟ ਅਤੇ ਅੰਡਰਸਟੈਂਡਿੰਗ ਨੂੰ ਦਰਸਾਉਂਦਾ ਹੈ ਭਾਰਤੀ ਅਤੇ ਫਿਲੀਪੀਨਸ ਨੇ ਆਪਣੇ ਡਿਪਲੋਮੈਟਿਕ ਸਬੰਧਾਂ ਦੀ ਸ਼ੁਰੂਆਤ ਆਪਣੇ ਮੁਲਕਾਂ ਦੀ ਆਜ਼ਾਦੀ ਤੋਂ ਕੁਝ ਦਿਨ ਬਾਅਦ ਹੀ ਸ਼ੁਰੂ ਕਰ ਦਿੱਤੀ ਸੀ ਅਤੇ ਅੱਜ ਦੋਵੇਂ ਮੌਲਕ ਇੱਕ ਦੂਜੇ ਦੇ ਨਾਲ ਆਪਣੇ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਲਗਾਤਾਰ ਉਪਰਾ ਲੈਕਰ ਰਹੇ ਹਨ ਦੁਨੀਆਦਾਰੀ ਚ ਹੋਣ ਨਵਕਾ ਇੱਕ ਸ਼ਾਰਟ ਫਿਲਮ ਦਾ ਅਮਰਸਾ ਸਥਿਤ ਖਾਲਸਾ ਕਾਲਜ ਦੇ ਲਗਭਗ 100 ਸਾਲ ਪੁਰਾਣੇ ਸਿੱਖ ਹਿਸਟਰੀ ਰਿਸਰਚ ਸੈਂਟਰ ਵਿੱਚ ਸਿੱਖ ਇਤਿਹਾਸ ਤੇ ਸਭਾ ਚਾਨਲ ਸੰਬੰਧਿਤ ਅਲਮੋਲ ਖਜ਼ਾਨਾ ਹੈ ਇੱਥੇ ਲਗਭਗ 7000 ਦੇ ਕਰੀਬ ਕਿਤਾਬਾਂ 19ਵੀ ਤੇ 18ਵੀ ਸਦੀ ਦੀਆਂ ਦੁਰਲਭ ਹੱਥ ਲਿਖਤ ਮਸੌਦੇ ਹਨ ਸਿੱਖ ਜੰਗਾਂ ਦੇ ਹਥਿਆਰ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਦੋ ਹੱਥ ਲਿਖਤ ਬੀੜਾ ਸੰਗ੍ਰਹਿਤ ਕੀਤੀਆਂ ਗਈਆਂ ਹਨ ਸਾਰਾ ਖਜ਼ਾਨਾ ਹੁਣ ਡਿਜੀਟਲ ਤੌਰ ਤੇ ਸੁਰੱਖਿਅਤ ਕੀਤਾ ਜਾ ਰਿਹਾ ਹੈ ਪੇਸ਼ ਹੈ ਇਕ੍ਰਪੂ ਇਹ ਸਿੱਖ ਇਤਿਹਾਸ ਖੋਜ ਕੇਂਦਰ ਜਿਹੜਾ ਹੈ ਇਹ ਸਾਡੇ ਇੱਕ ਮਹਾਨ ਪ੍ਰੋਫੈਸਰ ਡਾਕਟਰ ਗੰਡਾ ਸਿੰਘ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਸੀ 1930 ਵਿੱਚ ਔਰ ਉਸ ਤੋਂ ਬਾਅਦ ਵੱਖ-ਵੱਖੋ ਵਿਦਵਾਨ ਜਿਹੜੇ ਨੇ ਉਹ ਇਸ ਦੇ ਅੰਜਾਰਜ ਰਹੇ ਨੇ ਹੁਣ ਤੱਕ ਔਰ ਉਹਨਾਂ ਨੇ ਇਸ ਕੇਂਦਰ ਦੇ ਵਿੱਚ ਬਹੁਤ ਇੰਪੋਰਟੈਂਟ ਬੜੀਆਂ ਮਹੱਤਵਪੂਰਨ ਪੁਸਤਕਾਂ ਔਰ ਹੱਥ ਲਿਖਤ ਮਾਨੂਸਕ੍ਰਿਪਟਾਂ ਦਸਤਾਵੇਜ਼ ਗੁਰੂ ਸਹਿਬਾਨ ਦੇ ਜੀਵਨ ਦੇ ਸਬੰਧ ਵਿੱਚ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਸਬੰਧ ਵਿੱਚ ਪੁਰਾਣੀਆਂ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਸਾਖੀਆਂ ਦੇ ਸਬੰਧ ਵਿੱਚ ਔਰ ਮੁਗਲ ਰਾਜ ਦਾ ਸਾਰਾ ਸਮਾਂ ਜਿਹੜਾ ਔਰ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਸਮਾਂ ਜਿਹੜਾ ਉਹ ਸਾਰਾ ਭਾਵੇਂ ਉਹ ਫਾਰਸੀ ਵਿੱਚ ਸਾਰਾ ਸਾਇਤ ਜਾਂ ਸਾਰੀ ਲਿਖਿਆ ਹੋਇਆ ਉਹ ਸਾਰਾ ਇੱਥੇ ਪਰਸ਼ੀਨ ਦੇ ਵਿੱਚ ਮੌਜੂਦ ਹੈ ਉਰਦੂ ਵਿੱਚ ਮੌਜੂਦ ਹੈ ਔਰ ਸਿੱਖ ਸਾਂਸਕ੍ਰਿਤੀ ਦੇ ਵੀ ਧਾਰਮਿਕ ਗ੍ਰੰਥ ਜਿਹੜੇ ਨੇ ਉਹ ਵੀ ਲਿਖਤ ਰੂਪ ਵਿੱਚ ਸਾਡੇ ਕੋਲ ਜਿਸ ਤਰ੍ਹਾਂ ਕਿ ਇਹ ਇਸ ਦਾ ਨਾਮ ਸਿੱਖ ਇਤਿਹਾਸ ਖੋਜ ਕੇਂਦਰ ਹੈ ਵਾਕਈ ਉਸੇ ਤਰ੍ਹਾਂ ਇਸ ਦੀ ਬਿਲਡਿੰਗ ਦੀ ਵੀ ਜਿਹੜੀ ਆ ਬੜੀ ਵਿਸ਼ਾਲਤਾ ਹੈ ਔਰ ਇਸ ਵਿੱਚ ਵੱਖ-ਵੱਖ ਗੈਲਰੀਆਂ ਬਣਾਈਆਂ ਗਈਆਂ ਜਿਹੜੀ ਗੈਲਰੀ ਨੰਬਰ 1 ਹੈ ਨਾ ਉਸ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਸਾਰਾ ਇਤਿਹਾਸ ਜਿਹੜਾ ਹੈ ਉਹ ਤਸਵੀਰਾਂ ਦੇ ਰਾਈ ਬੱਚਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਦੇ ਵਿੱਚ ਵੱਖਰੇ ਵੱਖਰੇ ਮਾਨਸਕ੍ਰਿਪਟ ਵੀ ਰੱਖੇ ਗਏ ਆ ਪੁਰਾਣੇ ਜਿਹੜੇ ਬੱਚਿਆਂ ਨੂੰ ਬੱਚੇ ਦੇਖ ਸਕਣ ਕਿ ਉਹ ਸਮੇਂ ਜਿਹੜੀ ਆ ਲਿਖਤਾਂ ਜਿਹੜੀਆਂ ਜਾਂ ਹੱਥ ਦੀਆਂ ਲਿਖਤਾਂ ਜਿਹੜੀਆਂ ਨੇ ਲੋਕ ਉਹ ਕਿਵੇਂ ਕਰਦੇ ਸੀਗੇ ਕਿਵੇਂ ਆਪਣੇ ਗ੍ਰੰਥ ਰਚਦੇ ਸੀਗੇ ਤੋਂ ਪਹਿਲੀ ਗੈਲਰੀ ਜਿਹੜੀ ਆ ਉਹਦੇ ਵਿੱਚ ਸਾਡੇ ਗੁਰੂ ਸਾਹਿਬਾਨ ਦਾ ਸਾਰਾ ਜੀਵਨ ਆ ਸਹਿਬਾਂ ਦਾ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਦੀਆਂ ਬਚਪਨ ਦੀਆਂ ਸਾਰੀਆਂ ਕਹਾਣੀਆਂ ਜਿਹੜੀਆਂ ਅਸੀਂ ਪੜ੍ਹਦੇ ਆਂ ਕਿਤਾਬਾਂ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਨੇ ਉਹ ਮੂਰਤਾਂ ਦੇ ਰਾਹੀਂ ਤਸਵੀਰਾਂ ਦੇ ਰਾਹੀਂ ਜਿਹੜੀਆਂ ਮੂਰਤੀਮਾਨ ਕੀਤੀਆਂ ਗਈਆਂ ਏ ਇਸ ਤਰ੍ਹਾਂ ਸਾਰੇ ਗੁਰੂ ਸਾਹਿਬਾਨ ਦਾ ਜੀਵਨ ਜਿਹੜਾ ਉਹ ਤਸਵੀਰਾਂ ਰਾਹੀਂ ਪੇਸ਼ ਕੀਤਾ ਗਿਆ ਤਾਂ ਕਿ ਜਿਹੜਾ ਬੱਚਾ ਇੱਕ ਵਾਰੀ ਇਹਨਾਂ ਤਸਵੀਰਾਂ ਨੂੰ ਦੇਖ ਲਵੇ ਉਸ ਨੂੰ ਕਦੀ ਯਾਦ ਨਾ ਭੁੱਲੇ ਕਈ ਵਾਰੀ ਜਿਹੜੀ ਪੜ੍ਹੀ ਚੀਜ਼ ਹੁੰਦੀ ਆ ਉਹ ਭੁੱਲ ਜਾਂਦੀ ਆ ਪਰ ਜਦੋਂ ਅਸੀਂ ਕਿਸੇ ਚੀਜ਼ ਨੂੰ ਤਸਵੀਰ ਦੇ ਰਾਈਂ ਦੇਖਦੇ ਆ ਨਾ ਉਹ ਮਨ ਦੇ ਵਿੱਚ ਮੁਕੰਮਲ ਤਰ੍ਹਾਂ ਤੇ ਬੈਠ ਜਾਂਦੀ ਆ ਫਿਰ ਕਦੀ ਨਹੀਂ ਭੁੱਲਦੀ ਗੈਲਰੀ 2 ਦੇ ਵਿੱਚ ਸਾਡਾ ਜਿਹੜਾ ਸਿੱਖ ਰਾਜ ਹੈ ਮਹਾਰਾਜਾ ਰਣਜੀਤ ਸਿੰਘ ਤੋਂ ਸਾਡਾ ਰਾਜ ਸ਼ੁਰੂ ਹੋਇਆ ਬੜਾ ਵਿਸ਼ਾਲ ਰਾਜ ਆ ਉਹਦੇ ਸੰਬੰਧ ਵਿੱਚ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਮਹਾਨ ਜਰਨਲ ਸੀਗੇ ਉਹਨਾਂ ਦੇ ਉਹਨਾਂ ਦਾ ਜੀਵਨ ਉਹ ਜਿਹੜਾ ਤੌਰ ਨਾਲ ਵਿਸ਼ਾਲਤਾ ਰਾਜ ਦੀ ਜਿਹੜੀ ਆ ਉਹ ਦਰਸਾਈ ਗਈ ਉਹਦੇ ਵਿੱਚ ਨੰਬਰ ਜਿਹੜੀ ਤਿੰਨ ਗੈਲਰੀ ਹੈਗੀ ਆ ਉਹਦੇ ਵਿੱਚ ਸਾਡੇ ਪੁਰਾਣੇ ਕੁਝ ਮਾਨੂਸਕ੍ਰਿਪਟ ਨੇ ਪਾਏ ਆ ਤੇ ਕੁਝ ਸਾਡੇ ਮਹਾਰਾਜਾ ਅਜੀਤ ਸਿੰਘ ਦੇ ਸਮੇਂ ਤੇ ਮੁਗਲ ਰਾਜ ਦੇ ਸਮੇਂ ਜਿਹੜੇ ਪੁਰਾਣੇ ਹਥਿਆਰ ਨੇ ਜਦੋਂ ਅਸੀਂ ਲੜਾਈਆਂ ਕਰਦੇ ਸੀਗੇ ਭਾਵੇਂ ਮੁਗਲਾਂ ਨਾਲ ਕਰਦੇ ਸੀਗੇ ਉਹ ਹਥਿਆਰ ਜਿਹੜੇ ਨੇ ਉਹ ਉਸ ਗੱਲੀ ਦੇ ਵਿੱਚ ਉਮੀਦیں ਉਮੀਦ ਹੀ ਰੱਖੇ ਹੋਏ ਨੇ ਪੁਰਾਣੇ ਯਾਦ ਅਸਤੇ ਦੇ ਤੌਰ ਤੇ ਉਹਦੇ ਵਿੱਚ ਚਿੱਤਰ ਵੀ ਬਹੁਤ ਨੇ ਉਸ ਸਮੇਂ ਦੇ ਜਿਹੜੇ ਜਿਨ੍ਹਾਂ ਤੋਂ ਚਿੱਤਰਾਂ ਨੂੰ ਦੇਖ ਕੇ ਸਾਨੂੰ ਸਿੱਖ ਰਾਜ ਦੀਆਂ ਸਾਰੀਆਂ ਜਿਹੜੀਆਂ ਹਿਸਟਰੀ ਆ ਇਤਿਹਾਸ ਆ ਜਿਹੜਾ ਸਾਰਾ ਉਹ ਸਾਨੂੰ معلوم ਹੋ ਜਾਂਦਾ ਹੈ ਤੁਹਾਡਾ ਜਿਹੜੀ ਨੈਕਸਟ ਗੈਲਰੀ ਹੈ ਨਾ ਜੀ ਉਹਦੇ ਵਿੱਚ ਖਾਲਸਾ ਕਾਲਜ ਦੇ ਵਿੱਚ ਜਿਹੜੇ ਪੜ੍ਹ ਰਹੇ ਸਟੂਡੈਂਟ ਸੀਗੇ ਔਰ ਫਿਰ ਉਹ ਬਾਅਦ ਵਿੱਚ ਉਹ ਸਮਾਂ ਪਾ ਕੇ ਬੜੇ ਬੜੇ ਮਹਾਨ ਅਹੁਦਿਆਂ ਤੇ ਪਹੁੰਚੇ ਔਰ ਬੜੇ ਬੜੇ ਮਹਾਨ ਵਿਦਵਾਨ ਬਣੇ ਉਹਨਾਂ ਦੀਆਂ ਤਸਵੀਰਾਂ ਨੇ ਔਰ ਜਿਨ੍ਹਾਂ ਲੋਕਾਂ ਨੇ ਅ ਅੰਗਰੇਜ਼ਾਂ ਦੇ ਸਮੇਂ ਅੰਗਰੇਜ਼ ਰਾਜ ਦੇ ਸਮੇਂ ਖਾਲਸਾ ਕਾਲਜ ਇੱਥੇ ਬਣਾਉਣ ਵਾਸਤੇ ਮੇਨ ਕਿ ਬੇਨਤੀ ਕੀਤੀ ਉਹਨਾਂ ਨੂੰ ਅਪਰੋਚ ਕੀਤਾ ਅੰਗਰੇਜ਼ ਸਰਕਾਰ ਨੂੰ ਖਾਲਸਾ ਕਾਲਜ ਬਣਾਇਆ ਜਾਵੇ ਉਹਨਾਂ ਸਾਰੀਆਂ ਤਸਵੀਰਾਂ ਇੱਥੇ ਦਰਜ ਨੇ ਔਰ ਇੱਥੇ ਉਸ ਮਹਾਨ ਆਰਟਿਸਟ ਆਰਕੀਟੈਕਚਰ ਦੀ ਵੀ ਤਸਵੀਰ ਹੈ ਰਾਮ ਸਿੰਘ ਜੀ ਦੀ ਜਿਨ੍ਹਾਂ ਨੇ ਖਾਲਸਾ ਕਾਲਜ ਜਦੋਂ ਮਨਜ਼ੂਰ ਹੋ ਗਿਆ ਬਣਨ ਵਾਸਤੇ ਤੇ ਉਹਨਾਂ ਦੇ ਖਾਲਸਾ ਕਾਲਜ ਦੀ ਬਿਲਡਿੰਗ ਦੇ ਨਕਸ਼ੇ ਤਿਆਰ ਕੀਤੇ ਉਹ ਨਕਸ਼ੇ ਵੀ ਹਾਂ ਸੰਭਾਲ ਕੇ ਰੱਖੇ ਹੋਏ ਨੇ ਇਸ ਤਰ੍ਹਾਂ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੇ ਹੋਰ ਪੁਰਾਣੇ ਗ੍ਰੰਥਾਂ ਦੇ ਮਾਨੂਸਕ੍ਰਿਪਟ ਵੀ ਇਹਦੇ ਵਿੱਚ ਸ਼ਾਮਿਲ ਨੇ ਹਿੰਦੁਸਤਾਨ ਦੇ ਤਕਰੀਬਨ ਸਾਰੇ ਹੀ ਰਾਗ ਜਿਹੜੇ ਨੇ ਉਹ ਉਹਨਾਂ ਦੀਆਂ ਉਹਨਾਂ ਨੂੰ ਤਸਵੀਰਾਂ ਦੇ ਰਾਈ ਇੱਕ ਚਿੰਨ ਦੇ ਤੌਰ ਤੇ ਜਿਹੜੀਆਂ ਤਸਵੀਰਾਂ ਨੇ ਉਹ ਰਾਗ ਦਾ ਕਿਨ ਪ੍ਰਗਟ ਕਰ ਰਹੀਆਂ ਨੇ ਔਰ ਇਹਦੇ ਵਿੱਚ ਤਕਰੀਬਨ ਸਾਰੇ ਹੀ ਹਿੰਦੁਸਤਾਨ ਦੇ ਰਾਗ ਨੇ ਔਰ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ 31 ਰਾਗ ਨੇ ਉਹਨਾਂ ਰਾਗਾਂ ਦੇ ਉਹਨਾਂ ਰਾਗਾਂ ਦਾ ਵੀ ਇਹ ਇਹਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਉਹ ਦਰਜ ਕੀਤੀਆਂ ਹੋਈਆਂ ਨੇ ਖਾਜੇਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਾ ਰਾਗ ਹੈ ਰਾਗ ਗੂਜਰੀ ਹੈ ਰਾਗ ਤਨਾਸਰੀ ਹੈ ਅਗਿਆਤ ਸਿਟੀ ਹੈ ਇਸ ਨਾਲ ਸਾਰੇ ਜਿਹੜੇ ਰਾਗ ਨੇ ਉਹ ਉਹਨਾਂ ਰਾਗਾਂ ਨੂੰ ਜਿਹੜਾ ਉਹ ਪੀਸ਼ੋ ਸ਼ੋਅ ਕੀਤਾ ਗਿਆ ਦਿਖਾਇਆ ਗਿਆ ਮੈਂ ਇੱਕ ਕੀਰਤਨ ਰਾਗੀ ਬਨਣਾ ਚਾਹੁੰਦੀ ਆ ਉਸ ਅਕੋਰਡਿੰਗ ਮੈਂ ਮਤਲਬ ਕਿ ਇੱਥੇ ਰਾਗ ਰਗਣੀਆਂ ਦੀਆਂ ਤਸਵੀਰਾਂ ਵੇਖੀਆਂ ਨੇ ਉਹਨਾਂ ਵਿੱਚ ਉਹਨਾਂ ਦੇ ਪੁੱਤਰਾਂ ਬਾਰੇ ਰਗਣੀਆਂ ਉਹਨਾਂ ਦੀ ਵਾਈਫ ਬਾਰੇ ਉਹ ਵੀ ਬਹੁਤ ਕੁਝ ਮਿਲਿਆ ਇਦੇ ਵਿੱਚ ਮਤਲਬ ਕਿ ਆਉਣ ਵਾਲੇ ਸਮੇਂ ਚ ਰਾਗਾਂ 'ਚ ਕੀਰਤਨ ਕਿਵੇਂ ਕਰਨਾ ਹੈ ਸ਼ੁੱਧ ਬਾਣੀ ਕਿਵੇਂ ਪੜ੍ਹਨੀ ਹੈ ਉਹਦੇ ਬਾਰੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੋ ਮੇਰੀ ਆਉਣ ਵਾਲੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮੇਰੀ ਹੈਲਪਫੁਲ ਬਣੂਗੀ ਇੱਕ ਚੀਜ਼ ਮੈਨੂੰ ਸਮਝ ਆਊਗੀ ਕਿ ਰਾਗਣੀਆਂ ਦਾ ਕੀ ਮੀਨਿੰਗ ਹੁੰਦਾ ਤੇ ਰਾਗਾਂ ਦਾ ਕੀ ਮੀਨਿੰਗ ਹੁੰਦਾ ਭੱਤਿਆਂ ਵਾਸਤੇ ਇਹ ਬਹੁਤ ਸਹਾਇਕ ਸਹਾਇਤਾ ਦਿੰਦਾ ਜੀ ਕਿ ਬੱਚੇ ਜਿਹੜੇ ਨੇ ਉਹਨਾਂ ਵਿੱਚ ਸਿੱਖੀ ਧਾਰਨ ਕਰਨ ਦੀ ਜਿਹੜੀ ਹੈ ਨਾ ਉਹ ਤਾਂਗ ਪੈਦਾ ਹੁੰਦੀ ਆ ਆਪਣਾ ਸਾਰਾ ਪੁਰਾਣਾ ਆਤੀਤ ਵੇਖ ਕੇ ਆਪਣਾ ਪੁਰਾਣਾ ਇਤਿਹਾਸ ਦੇਖ ਕੇ ਤੇ ਇਹੀ ਸਾਨੂੰ ਚਾਹੀਦਾ ਹੈ ਕਿ ਬੱਚੇ ਜਿਹੜੇ ਨੇ ਆਪਣੀ ਸੱਭਿਆਚਾਰ ਨੂੰ ਇਤਿਹਾਸਿਕ ਸੱਭਿਆਚਾਰ ਨੂੰ ਸਿੱਖ ਸੱਭਿਆਚਾਰ ਨੂੰ ਜਿਹੜੀਆਂ ਉਹ ਸਮਝ ਸਕਣ ਤੇ ਉਹ ਇਸ ਨੂੰ ਅੱਗੇ ਜਿਹੜਾ ਉਹ ਤੋਰ ਸਕਣ ਆਪਣੀ ਗੁਰ ਮਰਿਆਦਾ ਨੂੰ ਅੱਗੇ ਤੋਰ ਸਕਣ ਆਪਣੇ ਜਿਹੜਾ ਜਿਸ ਤਰ੍ਹਾਂ ਸਾਡਾ ਪੁਰਾਣਾ ਰਾਜ ਭਾਗ ਸੀ ਉਸ ਨੂੰ ਅੱਗੇ ਤੋਰ ਸਕਣ ਇਸ ਕਰਕੇ ਉਹ ਬੜੇ ਉਤਸ਼ਾਹਤ ਨੇ ਇਸ ਨੂੰ ਵੇਖ ਕੇ ਸਟਾਰਟਿੰਗ ਤੋਂ ਹੀ ਗੁਰੂ ਨਾਨਕ ਦੇ ਮਹਾਰਾਜੇ ਤੋਂ ਲਿਆ ਕਰਕੇ ਪਹਿਲਾਂ ਤਾਂ ਇੱਕ ਕਮਰੇ ਦੇ ਵਿੱਚ ਦਸ ਮਹਾਰਾਜਾ ਸਾਹਿਬਾਨ ਤੱਕ ਜੋ ਇਤਿਹਾਸਿਕ ਜੀਵਨ ਹੈ ਗੁਰੂ ਮਹਾਰਾਜ ਦਾ ਉਹਨਾਂ ਦੇ ਜਿਹੜੀਆਂ ਪ੍ਰਾਤਨ ਤਸਵੀਰਾਂ ਜਿਹੜੀਆਂ ਸਾਨੂੰ ਪ੍ਰਾਤਨ ਬੁੰਗਿਆਂ ਤੋਂ ਪ੍ਰਾਪਤ ਹੁੰਦੀਆਂ ਰਹੀਆਂ ਜਿਹੜੀਆਂ ਕਿ ਜਿਵੇਂ ਹੁਣ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਜਿਹੜਾ ਅਸਥਾਨ ਹੈ ਉੱਥੇ ਪ੍ਰਾਤਨ ਤਸਵੀਰਾਂ ਰਹੀਆਂ ਨੇ ਉੱਥੋਂ ਜਿਹੜੀਆਂ ਤਸਵੀਰਾਂ ਮਿਲੀਆਂ ਉਹ ਤਸਵੀਰਾਂ ਇੱਥੇ ਖਾਲਸਾ ਕਾਲਜ ਵਿਖੇ ਲਾਈਆਂ ਗਈਆਂ ਤਾਂ ਕਿ ਜਿਹੜਾ ਵੀ ਕੋਈ ਸਟੂਡੈਂਟ ਆਵੇ ਚਾਹੇ ਉਹ ਕੋਈ ਇਤਿਹਾਸ ਨਾਲ ਸੰਬੰਧ ਰੱਖਣ ਵਾਲਾ ਹੋਵੇ ਚਾਹੇ ਉਹ ਕਿਸੇ ਵੀ ਸਬਜੈਕਟ ਦੇ ਨਾਲ ਸੰਬੰਧ ਰੱਖਣ ਵਾਲਾ ਜਦੋਂ ਉਹ ਇਹਨਾਂ ਤਸਵੀਰਾਂ ਨੂੰ ਵੇਖੇ ਤਾਂ ਉਹਨੂੰ ਇੱਕ ਆਪਣੇ ਸਿੱਖ ਇਤਿਹਾਸ ਦੀ ਜਿਹੜੀ ਝਲਕ ਹੈ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਉਹਨੂੰ ਮਹਿਸੂਸ ਹੁੰਦੀ ਹੈ ਜਦੋਂ ਸਾਰਾ ਇਤਿਹਾਸ ਵੇਖਦਾ ਹੈ ਜਦੋਂ ਪੜ੍ਹਦਾ ਹੈ ਤਸਵੀਰਾਂ ਲੱਗੀਆਂ ਹੋਈਆਂ ਜਦੋਂ ਉਹ ਵੇਖਦਾ ਤਸਵੀਰਾਂ ਵਾਲ ਤਾਂ ਉਹਦੀਆਂ ਅੱਖਾਂ ਦੇ ਸਾਹਮਣੇ ਇੱਕ ਤਸਵੀਰ ਬਣ ਜਾਂਦੀ ਹੈ ਆਪਣੇ ਸਿੱਖ ਇਤਿਹਾਸ ਦੀ ਉਸ ਤੋਂ ਬਾਅਦ ਦਸਾਂ ਪਾਸ਼ਾ ਤੋਂ ਬਾਅਦ ਜਿਹੜਾ ਸਿੱਖ ਇਤਿਹਾਸ ਹੁੰਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਲੈ ਕਰਕੇ ਫਿਰ ਅਗਾਂ ਮਿਸਲਾਂ ਦਾ ਇਤਿਹਾਸ ਹੁੰਦਾ ਹੈ ਛੋਟਾ ਕੱਲੂਗਰ ਵੱਡਾ ਕੱਲੂਗਰ ਇਹ ਤਦ ਤੱਕ ਜਿੰਨੇ ਵੀ ਸਿੰਘ ਸਿੰਘਣਿਆਂ ਦਾ ਇਤਿਹਾਸ ਹੋਇਆ ਹੈ ਉਹਨਾਂ ਦੀ ਜਿੰਨੀਆਂ ਵੀ ਪ੍ਰਾਤਨ ਤਸਵੀਰਾਂ ਇੱਥੋਂ ਤੱਕ ਕਿ ਜਿਹੜੇ ਪ੍ਰਾਤਨ ਪੋਥੀਆਂ ਨੇ ਸਾਨੂੰ ਜਿਹੜਾ ਇਤਿਹਾਸ ਮਿਲਦਾ ਰਿਹਾ ਪ੍ਰਾਤਨ ਲਿਖਿਆ ਹੋਇਆ ਚਾਹੇ ਅਰਮੀ ਪਾਸ਼ਾ ਦੇ ਹੋਵੇ ਵਿੱਚ ਹੋਵੇ ਚਾਹੇ ਫਾਰਸੀ ਦੇ ਵਿੱਚ ਹੋਵੇ ਚਾਹੇ ਉਰਦੂ ਦੇ ਵਿੱਚ ਕਿਉਂ ਨਾ ਲਿਖਿਆ ਹੋਵੇ ਦਰਜ ਹਰ ਇੱਕ ਭਾਸ਼ਾ ਦੇ ਵਿੱਚ ਜਿੰਨੇ ਵੀ ਪ੍ਰਾਤਨ ਸਰੋਤ ਸਾਨੂੰ ਮਿਲਦੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਸੋਸ਼ੋਭਿਤ ਕੀਤੇ ਗਏ ਨੇ ਇਸ ਤਰ੍ਹਾਂ ਹੈ ਕਿ ਇਸ ਸੈਂਟਰ ਦੇ ਵਿੱਚ ਮੈਂ ਦੇਖਿਆ ਕਿ ਮੈਂ ਆਪ ਵੀ ਫਾਰਸੀ ਦਾ ਵਿਦਿਆਰਥੀ ਹੋਣ ਦੇ ਨਾਤੇ ਮੈਂ ਇਸ ਸੈਂਟਰ ਵਿੱਚ ਇੱਕ ਖੂਬੀ ਦੇਖੀ ਹੈ ਕਿ ਇਸ ਸੈਂਟਰ ਵਿੱਚ ਤਕਰੀਬਨ 250 ਪੁਸਤਕਾਂ ਜਿਹੜੀਆਂ ਨੇ ਹੱਥ ਲਿਖਤ ਪੁਸਤਕਾਂ ਉਹ ਫਾਰਸੀ ਭਾਸ਼ਾ ਵਿੱਚ ਨੇ ਔਰ ਉਹ ਮੈਂ ਦੇਖਿਆ ਕਿ ਉਦੇ ਚ ਸਾਡੇ ਸਾਰੇ ਗੁਰੂ ਸਾਹਿਬਾਨ ਦਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਰਾ ਗੁਰੂ ਸਾਹਿਬਾਨ ਦਾ ਇਤਿਹਾਸ ਜਿਹੜਾ ਹੈ ਉਹ ਪਰਸ਼ਨ ਵਿੱਚ ਲਿਖਿਆ ਪਿਆ ਹੈ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਮੁਗਲ ਸਮੇਂ ਦਾ ਇਤਿਹਾਸ ਸਾਰਾ ਪਰਸ਼ਨ ਦੇ ਵਿੱਚ ਲਿਖਿਆ ਪਿਆ ਹੈ ਮੈਂ ਕਹਿੰਦਾ ਵੀ ਸਾਡੇ ਸਿੱਖ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਇਹ ਉਰਦੂ ਤੇ ਫਾਰਸੀ ਭਾਸ਼ਾ ਜ਼ਰੂਰ ਸਿੱਖਣੀ ਚਾਹੀਦੀ ਹੈ ਤਾਂ ਕਿ ਅਸੀਂ ਆਪਣਾ ਜਿਹੜਾ ਅਸਲੀ ਇਤਿਹਾਸ ਆ ਉਸ ਨੂੰ ਇਨ੍ਹਾਂ ਕਿਤਾਬਾਂ ਵਿੱਚੋਂ ਖੋਜ ਸਕੀਏ ਲੱਭ ਸਕੀਏ ਦੁਨੀਆਦਾਰੀ ਦੇ ਇਸ ਐਪੀਸੋਡ ਵਿੱਚ ਇੰਨਾ ਹੀ ਅਗਲੇ ਹਫਤੇ ਦੁਨੀਆ ਦੇ ਨਵੇਂ ਮੁੱਦਿਆਂ ਦੇ ਉੱਤੇ ਚਰਚਾ ਕਰਨ ਲਈ ਇੱਕ ਵਾਰੀ ਫੇਰ ਹਾਜ਼ਰ ਹੋਵਾਂਗਾ ਤੁਹਾਨੂੰ ਅੱਜ ਦਾ ਐਪੀਸੋਡ ਕਿਵੇਂ ਲੱਗਾ ਅੱਜ ਉਤੇ ਆਪਣੇ ਵਿਚਾਰ ਸਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉਤੇ ਜ਼ਰੂਰ ਸ਼ੇਅਰ ਕਰਿਓ ਦੁਨੀਆ ਭਰ ਦੀਆਂ ਖਬਰਾਂ ਨੂੰ ਦੇਖਣ ਲਈ ਜਾਣਨ ਲਈ ਵੇਖਦੇ ਰਹੋ ਜੀ ਪੰਜਾਬ ਹਰਿਆਣਾ ਹਿਮਾਚਲ